France ਦੇ ਅਧਿਕਾਰੀਆਂ ਵੱਲੋਂ ਪੈਰਿਸ ਨੇੜੇ ਹਵਾਈ ਅੱਡੇ ਤੇ ਮਨੁੱਖੀ ਸਮਗਲਿੰਗ ਦੇ ਸ਼ੱਕ 'ਚ 3 ਦਿਨਾਂ ਤੋਂ ਰੋਕਿਆ ਗਿਆ ਜਹਾਜ਼ ਸੋਮਵਾਰ ਨੂੰ ਉਡਾਣ ਭਰ ਸਕੇਗਾ, ਯਾਨੀ ਅੱਜ ਉਡਾਣ ਭਰ ਸਕੇਗਾ। ਜਹਾਜ਼ ਵਿੱਚ 303 ਯਾਤਰੀ ਸਵਾਰ ਸਨ, ਜਿਨ੍ਹਾਂ 'ਚੋਂ ਜ਼ਿਆਦਾਤਰ ਭਾਰਤੀ ਨੇ। ਐਤਵਾਰ ਨੂੰ ਫ੍ਰੈਂਚ ਨਿਊਜ਼ ਪ੍ਰਸਾਰਣ ਟੈਲੀਵਿਜ਼ਨ ਅਤੇ ਰੇਡੀਓ ਨੈਟਵਰਕ CBFM TV ਨੇ ਦੱਸਿਆ ਕਿ ਜਹਾਜ਼ ਨੂੰ ਰਵਾਨਾ ਹੋਣ ਦੀ ਇਜਾਜ਼ਤ ਦੇਣ ਤੋਂ ਬਾਅਦ ਫਰਾਂਸੀਸੀ ਜੱਜਾਂ ਨੇ ਪ੍ਰਕਿਰਿਆ ਵਿੱਚ ਬੇਨਿਯਮੀਆਂ ਕਾਰਨ 300 ਤੋਂ ਵੱਧ ਯਾਤਰੀਆਂ ਦੇ ਮਾਮਲੇ ਦੀ ਸੁਣਵਾਈ ਨੂੰ ਰੋਕ ਦਿੱਤਾ। France ਦੇ ਚਾਰ ਜੱਜਾਂ ਨੇ ਐਤਵਾਰ ਨੂੰ ਪੈਰਿਸ ਤੋਂ 150 ਕਿਲੋਮੀਟਰ ਪੂਰਬ ਵਿੱਚ ਵਿਟਰੀ ਹਵਾਈ ਅੱਡੇ ਤੇ France ਦੇ ਅਧਿਕਾਰੀਆਂ ਵੱਲੋਂ ਮਨੁੱਖੀ ਸਮਗਲਿੰਗ ਦੇ ਸ਼ੱਕ ਵਿੱਚ ਵੀਰਵਾਰ ਤੋਂ ਹਿਰਾਸਤ ਵਿੱਚ ਲਏ ਗਏ 300 ਯਾਤਰੀਆਂ ਤੋਂ ਪੁੱਛਗਿੱਛ ਕੀਤੀ। ਜਹਾਜ਼ ਨੂੰ ਭਾਰਤ ਲਿਜਾਇਆ ਜਾ ਸਕਦਾ ਹੈ, ਕਿਉਂਕਿ ਜ਼ਿਆਦਾਤਰ ਯਾਤਰੀ ਇੱਥੋਂ ਦੇ ਹਨ। ਫਰਾਂਸੀਸੀ ਮੀਡੀਆ ਮੁਤਾਬਕ ਕੁਝ ਯਾਤਰੀ ਹਿੰਦੀ ਅਤੇ ਕੁਝ ਤਾਮਿਲ ਵਿੱਚ ਬੋਲ ਰਹੇ ਹਨ। ਜਹਾਜ਼ 'ਚ ਸਵਾਰ 11 ਨਾਬਾਲਗ, ਜੋ ਬਿਨਾਂ ਮਾਪਿਆਂ ਦੇ ਸਫ਼ਰ ਕਰ ਰਹੇ ਸਨ, ਸ਼ੁੱਕਰਵਾਰ ਤੋਂ ਹਿਰਾਸਤ 'ਚ ਨੇ। ਇਸ ਤੋਂ ਇਲਾਵਾ ਸ਼ੁੱਕਰਵਾਰ ਤੋਂ ਦੋ ਬਾਲਗ ਯਾਤਰੀ ਵੀ ਹਿਰਾਸਤ 'ਚ ਨੇ। ਦੱਸ ਦਈਏ ਕਿ ਸ਼ੁੱਕਰਵਾਰ ਨੂੰ ਦੁਬਈ ਤੋਂ ਨਿਕਾਰਗੁਆ ਨੂੰ ਜਾਣ ਵਾਲੇ ਜਹਾਜ਼ A340, ਜਿਸ 'ਚ 303 ਯਾਤਰੀ ਸਵਾਰ ਸਨ ਤੇ ਜਿਨ੍ਹਾਂ ਤੋਂ ਜ਼ਿਆਦਾਤਰ ਭਾਰਤੀ ਸਨ, ਨੂੰ France ਦੇ ਹਵਾਈ ਅੱਡੇ ਤੇ ਰੋਕ ਲਿਆ ਗਿਆ ਸੀ। ਇਹ ਕਾਰਵਾਈ ਇੱਕ ਗੁਪਤ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਸੀ ਕਿ ਇਸ ਉਡਾਨ 'ਚ ਸਫ਼ਰ ਕਰ ਰਹੇ ਯਾਤਰੀਆਂ ਦੀ ਮਨੁੱਖੀ ਸਮਗਲਿੰਗ ਹੋ ਸਕਦੀ ਹੈ ਤੇ ਉਹ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਅਤੇ ਕੈਨੇਡਾ 'ਚ ਦਾਖਲ ਹੋਣ ਦੇ ਇਰਾਦੇ ਨਾਲ ਸਫ਼ਰ ਕਰ ਰਹੇ ਨੇ। ਇਸ ਕਾਰਨ ਜਹਾਜ਼ ਨੂੰ ਰੋਕ ਲਿਆ ਗਿਆ ਸੀ ਤੇ ਯਾਤਰੀਆਂ ਨੂੰ ਜਹਾਜ਼ 'ਚੋਂ ਉਤਾਰ ਕੇ ਰਿਸੈਪਸ਼ਨ ਹਾਲ ਤੇ ਆਰਾਮ ਕਰਨ ਲਈ ਵੇਟਿੰਗ ਏਰੀਆ 'ਚ ਤਬਦੀਲ ਕੀਤਾ ਗਿਆ ਸੀ। ਪਰ ਇਸ ਵੇਲੇ ਦੀ ਵੱਡੀ ਖਬਰ ਹੈ, 303 ਯਾਤਰੀ ਜੋ ਭਾਰਤ ਦੇ ਸਨ, ਜਿਸ ਨੂੰ ਪੈਰਿਸ ਤੋਂ 150 ਕਿਲੋਮੀਟਰ ਵਿਟਰੀ ਹਵਾਈ ਅੱਡੇ ਤੇ ਰੋਕਿਆ ਗਿਆ ਸੀ। ਉਸ ਹਵਾਈ ਜਹਾਜ਼ ਦੇ ਵਿੱਚ 303 ਯਾਤਰੀ ਸਵਾਰ ਸਨ। ਵੱਡੀ ਖਬਰ ਹੈ, ਉਸ ਨੂੰ ਅੱਜ ਉਡਾਨ ਭਰਨ ਦੇ ਹੁਕਮ ਦੇ ਦਿੱਤੇ ਗਏ ਨੇ।